ਇੱਕ ਵਾਕਿਆ ਸੁਣਾਉਂਦਾ। ਮੈਨੂੰ ਇੱਕ ਫੋਨ ਆਇਆ, ਅਹ ਮੇਰਾ ਜਿਹੜਾ WhatsApp ਵਾਲਾ, ਜਿਹੜਾ WhatsApp ਕਹਿਣਾ ਦੂਜਾ ਇੰਸਟਾਗ੍ਰਾਮ ਦਾ ਸਾਰਾ ਨਾ ਮੁੰਡਾ ਸਾਡੇ ਨਾਲ ਹੁੰਦਾ ਘੜੇਚ ਇੱਕ ਗੁਰਮਾਨਸ, ਉਹ ਸਾਂਭਦਾ।
ਜੀ। ਓਕੇ ਜੀ।
ਉਹਦਾ ਮੈਨੂੰ ਫੋਨ ਆਇਆ, ਕਹਿੰਦਾ ਜੀ ਇੱਕ ਮੁੰਡਾ ਨਾ ਬਾਰ-ਬਾਰ ਮੈਸੇਜ ਕਰੀ ਜਾਂਦਾ ਤੇ ਤੁਹਾਡਾ ਤੁਹਾਡਾ ਨੰਬਰ ਮੰਗਦਾ, ਮੈਂ ਦੇ ਦੇਵਾਂ? ਮੈਂ ਇਹ ਜਾਂ ਪਰਸਨਲ ਨੰਬਰ ਨਾ ਦੇਈਂ ਤੂੰ ਦੂਜਾ ਨੰਬਰ।
ਦੂਜੇ।
ਉਹਨੇ ਦੇ ਦਿੱਤਾ। ਉਹਨੇ ਜੀ ਫੋਨ ਜਿਹਾ ਆਇਆ, ਮੈਨੂੰ ਕਹਿੰਦਾ jarnail Singh ਬੋਲਦੇ ਜੀ? ਮੈਂ ਕਿਹਾ ਹਾਂਜੀ। ਤੇ ਅੱਗੋਂ ਬੋਲਿਆ ਹੀ ਨਹੀਂ ਮੁੜ ਕੇ ਉਹ।
ਅੱਛਾ।
ਤੇ ਥੋੜਾ ਪੰਜ ਸੱਤ ਸਕਿੰਟ ਰੁਕ ਕੇ ਨਾ ਹੌਕੇ ਜਿਹੇ ਦੀ ਆਵਾਜ਼ ਆਈ, ਜਿੱਦਾਂ ਬੰਦਾ ਭਰਿਆ ਹੀ ਹੁੰਦਾ, ਡੁੱਲਣ ਨੂੰ ਤਿਆਰ ਹੀ ਨਹੀਂ ਹੁੰਦਾ, ਉਹ ਡੁੱਲ ਗਿਆ।
ਅੱਛਾ। ਜੀ ਜੀ।
ਮੈਂ ਕਿਹਾ ਰੋਣਾ? ਫੇਰ ਨਹੀਂ ਬੋਲਿਆ। ਮੈਂ ਚੰਗੀ ਤਰ੍ਹਾਂ ਰੱਜ ਕੇ ਰੋ।
ਚਲੋ,
ਮੈਂ ਕਿਹਾ ਤੂੰ ਕਿਸਮਤ ਆ ਨਾ, ਤੈਨੂੰ ਰੋਣਾ ਰੋਣਾ ਆਉਣ ਡਿਆ,
ਬਿਲਕੁਲ ਸਹੀ ਗੱਲ ਹੈ।
ਲੋਕਾਂ ਨੂੰ ਮਨ ਹੌਲਾ ਕਰਨ ਨੂੰ ਨਹੀਂ ਮਿਲਦਾ ਕੋਈ।
ਰੋਣਾ ਨਹੀਂ।
ਰੋ, ਮੈਂ ਕਿਹਾ ਤੂੰ ਰੱਜ ਕੇ ਰੋ, ਭੁੱਬਾਂ ਮਾਰ ਮਾਰ ਕੇ ਰੋ, ਫੋਨ ਮੇਰੇ ਕੋਲ ਹੀ, ਜਦੋਂ ਮਰਜ਼ੀ ਕਰ ਲਈ।
ਜੀ।
ਉਹਦਾ ਅੱਧੇ ਕੁ ਘੰਟੇ ਬਾਅਦ ਜੀ ਫੋਨ ਆਇਆ ਮੈਨੂੰ, ਕਹਿੰਦਾ ਜੀ ਮੇਰਾ ਫਲਾਣਾ ਸਿੰਘ ਨਾਂ ਤੇ ਮੈਂ ਮੈਨੀਟੋਬਾ ਰਹਿਣਾ, ਮੈਨੀਟੋਬਾ ਕਿ ਵਿਨੀਪੈਗ ਇੱਧਰ ਹੀ ਸੀ ਕਿਤੇ ਉਹ।
ਜੀ।
ਮੈਂ ਕਿਹਾ ਅੱਛਾ। ਕਹਿੰਦਾ ਜੀ ਆਏ ਨੂੰ ਚਾਰ ਮਹੀਨੇ ਹੋਏ ਆ ਇੱਥੇ ਤੇ ਦੋ ਮਹੀਨੇ ਬਾਅਦ ਅਗਲੇ ਸਮੈਸਟਰ ਦੀ ਫੀਸ ਜਮ੍ਹਾਂ ਕਰਾਉਣੀ ਆ।
ਹੂੰ।
ਮੈਂ ਕਿਹਾ ਅੱਛਾ। ਕਹਿੰਦਾ ਭਾਜੀ ਘਰਦਿਆਂ ਨੂੰ ਐਂ ਲੱਗਦਾ ਵੀ ਮੈਂ ਭੱਜ ਗਿਆ, ਵੀ ਘਰਦਿਆਂ ਨੂੰ ਐਂ ਲੱਗਦਾ ਵੀ ਇੱਥੇ ਨੋਟ ਖਿਲਰੇ ਸੜਕਾਂ ਦੇ ਉੱਤੇ ਤੇ ਇਕੱਠੇ ਕਰਕੇ ਭੇਜਣੇ ਆ, ਵੀ ਤੁਹਾਨੂੰ ਤੇ ਪਤਾ ਹੁਣ ਇੱਥੇ ਉਹ ਹਾਲਾਤ ਰਹੇ ਨਹੀਂ, ਤੁਸੀਂ ਤੇ ਆਉਂਦੇ ਜਾਂਦੇ ਰਹਿੰਦੇ।
ਅੱਛਾ ਜੀ। ਭੇਜੀ। ਰਹੇ।
ਮੈਂ ਕਿਹਾ ਹਾਂ। ਕਹਿੰਦਾ ਮੈਂ ਕਵਾਂ ਕੀ? ਹੁਣ ਉਹਨੇ ਨਾ ਪੰਜ ਸੱਤ ਲਫ਼ਜ਼ ਬਾਰ-ਬਾਰ ਬੋਲੇ, ਮੈਂ ਭੱਜਿਆ ਨਹੀਂ ਭਾਜੀ, ਘਰ ਦੇ ਸਮਝ ਗਏ ਮੈਂ ਭਗੌੜਾ ਹੋ ਗਿਆ, ਭਾਜੀ ਮੇਰੇ ਹਾਲਾਤ ਏਦਾਂ ਦੇ ਆ, ਇੱਥੇ ਆਹ ਹਾਲਾਤ ਹੈ।
ਹੂੰ।
ਉਹਨਾਂ ਉਹ ਮਤਲਬ ਤੁਸੀਂ ਪੁੱਛਿਆ ਕਿ ਮਤਲਬ ਗੱਲ ਕਿੱਥੋਂ ਜੁੜਦੀ, ਗੱਲ ਐਂ ਜੁੜਦੀ, ਮੈਨੂੰ ਲੱਗਿਆ ਯਾਰ ਇਹ ਬੰਦੇ ਨੇ ਆਪਣੇ ਕਿਸੇ ਰਿਸ਼ਤੇਦਾਰ ਨੂੰ ਨਹੀਂ ਫੋਨ ਕਰ ਲਿਆ, ਕਿਤੇ ਚਾਚੇ ਤਾਏ, ਕਿਤੇ ਦੋਸਤ, ਕੋਈ ਸਹੇਲੀ, ਕਿਸੇ ਨੂੰ ਨਹੀਂ ਕਰ ਲਿਆ ਫੋਨ।
ਜੀ ਜੀ ਬਿਲਕੁਲ। ਹੂੰ।
ਹਫ਼ਤੇ ਤੋਂ ਮੇਰੇ ਮਗਰ ਲੱਗਾ ਮੈਸੇਜ ਜੇ ਪਾਉਣ ਡਿਆ। It means ਵੀ ਕਿਤੇ ਨਾ ਕਿਤੇ ਇਹਨੂੰ ਇਹਦੇ ਮਨ ਨੂੰ ਸ਼ਾਂਤੀ ਮਿਲਣ ਡਈ ਮੇਰੇ ਨਾਲ ਗੱਲ ਕਰਕੇ।
ਗੱਲ ਕਰਕੇ।
ਮੈਂ ਕਰੀ ਗਿਆ, ਉਹ ਦਸ ਪੰਦਰਾਂ ਮਿੰਟ ਗੱਲ ਕਰੀ ਗਿਆ। ਮੈਂ ਕਿਹਾ ਕੋਈ ਨਹੀਂ, ਮੈਂ ਦੋ ਚਾਰ ਦਿਨ ਤੱਕ ਨਾ ਫਿਰ ਮੈਂ ਦੱਸੂਗਾ ਘਰਦਿਆਂ ਨੂੰ ਕੀ ਕਹਿਣਾ।
ਜੀ।
ਉਹ ਨਾ ਗੱਲ ਮੇਰੇ ਮਾਈਂਡ 'ਚ ਸਟ੍ਰਾਈਕ ਕਰੀ ਗਈ, ਮੇਰੇ ਹਾਲਾਤ, ਮੈਂ ਭੱਜਿਆ ਨਹੀਂ, ਮੈਂ ਆਹ ਨਹੀਂ।
ਮੈਂ ਭੱਜਿਆ ਨਹੀਂ।
ਉਹਨੂੰ ਨਾ ਮੈਂ ਜੋੜ ਕੇ, ਉਹਦੀਆਂ ਗੱਲਾਂ ਨੂੰ ਜੋੜ ਕੇ ਤੇ ਗੱਲ ਬਣਾਈ ਕਿ ਅਹ, ਵੀ ਹਾਲਾਤਾਂ ਦੀ ਸੀ, ਮੈਨੂੰ ਮੈਨੂੰ ਭੁੱਲ ਮੈਂ ਇੱਕ ਮਿੰਟ ਨਹੀਂ ਮੈਂ ਸੀਗਾ ਕਿ ਅਹ, ਹਾਲਾਤ ਮਤਲਬ ਮੈਨੂੰ ਮੇਰੇ ਮਾਈਂਡ 'ਚ ਨਹੀਂ, ਪਰ ਮੈਂ ਉਹ ਉਹਨੂੰ ਉਹਦੀ ਗੱਲ ਬਣਾ ਕੇ ਨਾ, ਉਹਦੀ ਗੱਲ ਬਣਾ ਕੇ ਵੀ ਮੈਂ ਉਹ ਅਹ, ਉਹਨੂੰ ਉਹਨੂੰ ਦੱਸਤੀ, ਉਹ ਰੀਲ ਪਾਈ ਮੈਂ, ਉਹ ਰੀਲ ਪਾਈ ਤੇ ਮੈਂ ਉਹਨੂੰ ਭੇਜੀ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਜੀ। ਜੀ। ਉਹਨੂੰ ਦੱਸ ਦੇ। ਜੀ। ਓਕੇ।
ਮੈਂ ਕਿਹਾ ਆਹ ਰੀਲ ਜਿਹੜੀ ਆ ਨਾ ਤੂੰ ਤੇ ਤੂੰ ਆਪਣੇ ਘਰਦਿਆਂ ਨੂੰ ਭੇਜੀ।
ਕਰ ਦਿਆਂ।
ਉਹਨੂੰ ਭੇਜੀ ਘਰਦਿਆਂ ਨੂੰ, ਉਹਦਾ ਵੱਡਾ ਭਰਾ ਸਮਝ ਗਿਆ।
ਹੂੰ।
ਵੱਡਾ ਭਰਾ ਸਮਝ ਗਿਆ ਵੀ ਤੂੰ ਇਹ ਕਿਉਂ ਭੇਜੀ। ਕਹਿੰਦਾ ਮੈਂ ਸਮਝ ਗਿਆ ਤੇਰੀ ਗੱਲ, ਕੋਈ ਨੀ, ਤੂੰ ਪਰਵਾਹ ਨਾ ਕਰ।
ਜੀ।
ਉਹ ਗੱਲ ਸਿਰਫ ਇੰਨੀ ਕੁ ਆ ਵੀ ਜੇ ਕਿਸੇ ਬੰਦੇ ਨੂੰ ਉਮੀਦ ਬੱਝਦੀ ਆ ਵੀ ਯਾਰ ਇੱਕ ਜਰਨੈਲ ਨਾਲ ਗੱਲ ਕਰੀਏ It means ਕਿ ਲੋਕ ਕਿਤੇ ਨਾ ਕਿਤੇ ਉਹ ਗੱਲ ਨੂੰ ਸਮਝ ਰਹੇ ਆ। ਇਹੀ ਬੜੀ ਵੱਡੀ ਅਚੀਵਮੈਂਟ ਮੇਰੇ ਵਾਸਤੇ ਵੀ ਕੋਈ ਸਮਝ ਤੇ ਰਿਹਾ ਨਾ, ਕੋਈ ਸੁਣ ਰਿਹਾ ਮੇਰੀ ਗੱਲ ਨੂੰ ਨਾ, ਕਿਸੇ ਦੀ ਜ਼ਿੰਦਗੀ ਬਦਲ ਰਹੀ ਆ।
ਬਹੁਤ ਬਿਲਕੁਲ।
ਉਹ ਜਿੱਦਾਂ ਕਹਿ ਦਿੰਦੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਤੁਸੀਂ ਇੱਕ ਕਿਸੇ ਇਨਸਾਨ ਨੂੰ ਪਤਿਤ ਪੁਣੇ ਤੋਂ ਕੱਢ ਕੇ ਕਿਤੇ ਅੰਮ੍ਰਿਤਧਾਰੀ ਸਿੰਘ ਬਣਾਓ, ਤੁਹਾਡੀ ਜ਼ਿੰਦਗੀ ਸਫਲ ਹੋ ਜਾਂਦੀ ਹੈ।
ਅੰਮ੍ਰਿਤ ਜ਼ਿੰਦਗੀ ਸਫਲ ਹੋ ਬਿਲਕੁਲ।
ਮੈਨੂੰ ਲੱਗਦਾ ਇਹੋ ਹੀ ਸੇਵਾ, ਹਨਾ।